ਹੈਲੋ ਜੀ, welcome guys, ਕੀ ਹਾਲ ਚਾਲ ਆ ਤੇ ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਝੋਟੇ ਨੂੰ ਕਰ ਲਿਆ ਸਟਾਰਟ, ਮਾਰ ਲਈ ਸੈਲਫ ਤੇ ਕੱਪੜਾ ਕੱਪੜਾ ਮਾਰ ਕੇ ਗਰਮ ਕਰਕੇ ਇਹਨੂੰ। ਆਹ ਰੋਡਿਆਂ ਵਾਲੇ ਦੀਦਾ ਪਿਆ ਪੂਰਾ। ਤੇ ਜਗ੍ਹਾ ਜੁਗਾ ਬਣਾਉਣੇ ਆ, ਕੱਢਦੇ ਆ ਟਰਾਲੀਆਂ ਚੋਂ ਬਾਹਰ ਨੂੰ, ਪਿੰਡ ਜਾਣ ਦੀ ਤਿਆਰੀ ਕਰਦੇ ਆ। ਸਾਡੇ ਬੱਗੇ ਨੇ ਡਿਊਟੀ ਤੇ ਜਾਣਾ। ਕਿਉਂ ਬੱਗੇ, ਡਿਊਟੀ ਤੇ ਜਾਣਾ ਨਾ? ਡਿਊਟੀ ਤੇ ਜਾਣਾ, ਡਿਊਟੀ ਤੇ ਜਾਣਾ, ਤੂੰ ਡਿਊਟੀ ਤੇ ਜਾਣਾ ਜਾ ਕੇ। ਇੱਧਰ ਵੀ ਲਾਇਆ ਰੋਡਿਆਂ ਵਾਲੇ, ਰੋਡਿਆਂ ਰੋਡਿਆਂ ਵਾਲੇ ਬਹੁਤ ਲਾਇਆ ਵਾ ਆਪਣਾ। ਤੇ ਅੱਜ ਜਵਾਕ ਜੇ ਹਜੇ ਤੱਕ ਆਈਂ ਫਿਰਦੇ ਆ, ਨਹਾਤੇ ਧੋਤੇ ਨਹੀਂ, ਉੱਠੇ ਨਹੀਂ ਬਈ। ਉੱਠ ਉੱਠ ਖੜਿਆ ਕਰੋ ਯਾਰ, ਟਾਈਮ ਨਾਲ ਨਹਾ ਧੋ ਲਿਆ ਕਰੋ ਯਾਰ, ਆਈਂ ਫਿਰਦੇ ਆ ਤੁਸੀਂ। ਆਹ ਕਿਹੜਾ ਦੋ ਵਾਰੀ ਆ ਇਹਨਾਂ ਏਡੇ ਏਡੇ ਕਾਹਦਾ ਗੱਪ ਮਾਰੀ ਜਾਂਦਾ। ਉਹੀ ਤਾਂ ਗੱਲ ਆ, ਗਰਮੀ 'ਚ ਨਹੀਂ ਨਹਾਉਂਦਾ ਤੂੰ ਤਾਂ ਦੋ ਵਾਰੀ। ਉਹ ਵੇਖੀ, ਉਹ ਵੇਖੀ, ਉਹ ਵੇਖੀ, ਐਂ ਕਰੀ, ਐਂ ਐਂ ਕਰ ਕਰ
ਤੂੰ ਉੱਠ ਕੇ ਆਏ ਦੱਸ ਮੂੰਹ ਧੋਤਾ ਇਹਦਾ ਹੀ।
ਬਈ। ਨਹਾ ਕੇ ਆ ਫਿਰਦੇ ਆ ਮੇਰੇ ਨਹਾਤੇ ਧੋਤੇ। ਹਾਂ, ਐਵੇਂ ਫੌਜਾਂ ਸਾਡੀਆਂ ਮੂਹਰੇ ਮੂਹਰੇ ਜਾਂਦੀਆਂ ਹੋਈਆਂ, ਔਖੇ ਸੌਖੇ ਟਰੈਕਟਰ ਕੱਢ ਕੇ ਲਿਆਈ ਜਾਂਦੇ ਆ ਮੁੰਡੇ। ਉਧਰ ਐਨੂੰ ਕਰ ਲਾ, ਕਰ ਲੈ ਇਹਨੂੰ, ਓਏ ਕਹਿ ਨੂੰ ਕਰ ਲੈ, ਬਹੁਤ ਥਾਂ ਵਾ, ਇੱਧਰ ਨੂੰ ਕਰ ਲੈ। ਕੀ ਹੋ ਗਿਆ ਗਾਂ? ਜਾਮ ਬਹੁਤ ਹੈ। ਜੱਸ ਪੀਤਾ ਸਾਡੇ ਨਾਲ ਬਾਈ, ਜਾਮ ਬਹੁਤ ਹੈ ਬਾਈ, ਬਾਹਲੇ ਗਲਤ ਲਾ ਦਿੰਦੇ ਆ ਕਈ ਬੰਦੇ।
ਗਲਤ ਲਾਉਂਦੇ ਬੰਦੇ ਨਾ ਕਈ।
ਹੁਣ ਆ ਸਾਰੇ ਇੱਕ ਪਾਸੇ ਨੂੰ ਕਰਕੇ ਲਾਏ ਹੁੰਦੇ ਆ, ਪਿੱਛੇ ਦੇ ਪਾਸੇ ਦੀ ਰਾਹ ਛੱਡਿਆ ਹੁੰਦਾ। ਕਿੱਥੇ ਖੜਾ
ਬੈਟਰੀ ਨਾ ਗੱਡੀ ਖੜੀ ਮਗਰ ਆਵੇ ਹਾਰ ਫੇਰੀ ਇਹਦੇ। ਇਹਨੂੰ ਮੇਜਰ ਜਾਮ ਕਿਹਾ ਜਾਂਦਾ।
ਇਹਨੂੰ ਮੇਜਰ ਜਾਮ ਕਿਹਾ ਜਾਂਦਾ।
ਮੇਜਰ ਜਾਏਗਾ ਮੇਜਰ ਬਾਹਰ।
ਧੁੰਦ ਵੀ ਬਹੁਤ ਐ। ਲੋ ਬਾਈ ਮੇਰੇ ਵੀਰੋ, ਨਿਕਲ ਹੀ ਗਏ ਬਾਹਰ, ਸ਼ੁਕਰ ਆ ਬਾਬੇ ਦੀ ਕਿਰਪਾ ਨਾਲ। ਬਹੁਤ ਜੱਦੋ ਜਹਿਦ ਦੇ ਬਾਅਦ ਬਾਹਰ ਆਏ
ਬਾਹਰ ਲਾ ਸਕਦਾ ਜਾਂਦਾ ਜਾਂਦਾ ਯਾਰ।
ਹੈ। ਹਾਂ, ਉਹ ਜਾਂਦਾ ਬਾਹਰ।
ਤੁਸੀਂ ਇੱਧਰ ਦੀ ਲਿਆਂਦਾ ਟਰੈਕਟਰ? ਲੈ ਤੁਹਾਨੂੰ ਪਤਾ ਨਹੀਂ
ਕਿੱਧਰ ਮੋੜਨਾ?
ਆਪਾਂ ਸੱਜੇ ਮੁੜਨਾ, ਇੱਧਰ ਜਾਣਾ ਉਹ ਆਪਾਂ। ਪਹੁੰਚ ਗਏ ਬਈ। ਕਿੱਥੇ ਪਹੁੰਚ ਗਏ ਆਪਾਂ?
ਮੰਜੀ ਸਾਹਿਬ ਪਹੁੰਚ ਗਏ ਬਾਈ।
ਮੰਜੀ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਗਏ। ਤੇ ਮਾਨ ਪਰ ਸੁੱਤੇ ਪਏ ਹੁਣ ਉੱਠੇ ਆ।
ਹੁਣ ਨਹਾਉਣਗੇ ਸੰਗਤ ਇੱਥੇ।
ਸਾਂ ਬਈ ਨਹਾ ਲਿਆ ਕਰੋ ਟਾਈਮ ਨਾਲ, ਉੱਠ ਉੱਠ ਕਿਸੇ ਦੇ ਆ, ਠੀਕ ਆ।
ਤੂੰ ਕਿਹੜਾ
ਮੈਂ ਵੀ ਨਹਾਉਣਾ ਬਾਈ, ਮੈਂ ਵੀ ਨਹਾਉਣਾ ਬਾਈ, ਮੈਂ ਵੀ। ਤੇ ਉਹ ਖੜਾ ਪਿਆ ਪਿਆ ਜੌਂਡੀਅਰ ਇੱਥੇ ਇੱਥੇ ਆਉਂਦਾ ਇੱਕ ਹਾਲ ਆ, ਕਿਹੜਾ ਸੀਗਾ ਸਟੈਂਡਰਡ, ਉਹ ਆ ਗਿਆ, ਉਹ ਉਹ ਆ ਗਿਆ। ਆ ਬਾਈ ਪਹੁੰਚੇ ਤੇ ਤਿਆਰ ਤਿਊਰ ਹੋ ਗਏ, ਨਹਾ ਕੇ ਆਏ ਆ ਹੁਣੇ ਹੁਣੇ। ਤੇ ਆ ਆ ਖੜਾ ਆਪਣਾ ਟਰੈਕਟਰ, ਠੀਕ ਆ। ਤੇ ਇੱਧਰ ਖੜੇ ਆ ਵੀ ਆਪਣੇ ਪਿੰਡ ਵਾਲਿਆਂ ਦਾ ਹੀ ਆ। ਤੇ ਆ ਖੜੇ ਹੋਰ ਬਹੁਤ ਖੜੇ ਆ। ਉਹ ਗੁਰਦੁਆਰਾ ਸਾਹਿਬ ਆਪਾਂ ਪਹੁੰਚੇ ਆ, ਹੁਣ ਚੱਲਦੇ ਆ ਮੱਥਾ ਟੇਕਣ। ਬਾ ਉਹ ਤਿਆਰ ਹੋਈ ਜਾਂਦੇ ਆ ਅੰਦਰਲੇ ਆਪਣੇ ਅੱਧੇ ਕ ਬੰਦੇ, ਅੱਧੇ ਕ ਜਾਣੇ ਮੱਥਾ ਟੇਕਣ ਗਏ ਵੇ ਆ ਦਰਬਾਰ ਸਾਹਿਬ। ਇੱਧਰ ਪਾਸਿਓ ਹੀ ਪਾਸਿਓ। ਤੇ ਉਹਨਾਂ ਟਾਈਮ ਸ਼ੂਟ ਕਰ ਲਗੇ, ਫੋਟੋ ਸ਼ੂਟ ਆਪਾਂ ਵੀ ਕਰ ਲਗੇ।
ਚਲਾਉਣ ਹੀ ਨਹੀਂ ਦੇਣਾ ਉਹਨੇ।
ਹੂੰ ਚੱਲ ਚੱਲ ਯਾਰ, ਪਾਸੇ ਹੋ ਜਾ, ਪਰੇ ਹੋਇਓ, ਓ ਇੱਧਰ ਹੋ ਜਾਓ ਸਾਈਡ ਤੇ। ਉਹ ਟਰੈਕਟਰ ਦੀ ਇੱਧਰ ਆ ਜਾ ਓਏ, ਇੱਧਰ ਆ ਜਾ। ਪਰਾਂ ਹੋਈ ਪਾਸੇ ਬਾਈ ਬਣਾ ਯਾਰ, ਹੋ ਜਾ ਕਰ ਤੂੰ ਯਾਰ, ਐਂ ਕਰ ਕਰਦਾ ਉਹ ਹੋਇਆ ਸਾਈਡ ਤੇ। ਇਹ ਜਿੱਦੀ ਆ ਆਲਾ ਜਿਹੜਾ ਕੁੱਤਾ ਆ ਬਈ। ਫੋਟੋਆਂ ਫੋਟੋਆਂ ਖਿਚਾਈ ਜਾਂਦੇ ਸਾਰੇ ਜਾਣੇ, ਮੱਥਾ ਟੇਕ ਆਏ ਸੀਗੇ, ਹੁਣ ਲੜੀ ਜਾਂਦੇ ਫੋਟੋਆਂ ਖਿਚਾਉਣ ਪਿੱਛੇ। ਤੇ ਇੱਕ ਆਹ ਲਾਉਣ ਲੱਗੇ ਆ, ਧੁੱਪ 'ਚ ਨਿਕਲੇ ਪੂਰੀ ਹੋਵੇ। ਤੇ ਹੁਣ ਆਹ ਲਾਉਣ ਲੱਗੇ ਆ ਤੇ ਫਿਰ ਜਾਂ ਤਾਂ ਤੁਹਾਨੂੰ ਪਤਾ ਹੀ ਆ, ਤਾਂ ਬੈਠੂਗੀ, ਤਿਆਰੀਆਂ ਕਰੂਗੀ
ਗਾਈਸ ਯਾਰ ਆਹ ਖੋਲਣ ਲੱਗੇ ਆ ਬਾਈ, ਅਸੀਂ ਔਖੇ ਹੋ ਰਹੇ ਸੀ, ਆ ਅਸੀਂ ਚੱਕਣ ਲੱਗੇ ਆ।
ਪਿੱਛੇ। ਤੇ ਹੁਣ ਆਹ ਲੱਗੇ ਆ ਚੱਕਣ, ਫਿਰ ਗਾੜ ਕਰਨਾ।
ਬੈਠ ਕੇ ਫੇਰ ਗੱਲ ਕਰਾਂਗੇ। ਗੱਲ ਕੇ ਤੇਰੇ ਪ੍ਰਾਈਵੇਟ ਹੈ ਕਿਤੇ।
ਲੈ ਸਾਡਾ ਜਸਵੀਰ ਤਾਂ ਫੋਟੋ ਖਿਚਾਉਂਦਾ, ਕੈਮਰਾਮੈਨ ਪੀਤਾ ਆ ਬਈ ਤੁਰਨ ਲੱਗਿਆ ਤੇ ਡਰਾਈਵਰ ਸਾਡਾ ਬਦਲ ਗਿਆ। ਆਉਂਦਾ ਹੈਗਾ ਤੈਨੂੰ ਚਲਾਉਣਾ ਕਾਲੂ? ਉਹ ਅਰਜਨ ਵਾਲੇ ਬਾਈ ਹੋਣੀ ਵਾਹ ਟਾਈਮ ਦੇ ਆਈ ਜਾਂਦੇ ਆ ਪਿੱਛੇ ਪਿੱਛੇ। ਪਹਿਲਾਂ ਤਾਂ ਬੈਠੀ, ਉਹ ਤੇ ਲੱਗੀ ਠੰਡ, ਫਿਰ ਥੱਲੇ ਆਉਣਾ ਪਿਆ। ਆ ਕਿਵੇਂ ਝਾਕਦਾ ਓਏ? ਹਾਂ ਐ ਝਾਕਦਾ। ਹਾਂ ਬਈ ਕੀ ਹੋ ਗਿਆ ਹੁਣ? ਕੀ ਕਹਿੰਦੇ ਆ? ਲੰਗਰ ਵੇਖ ਕੇ ਰੋਕ ਲਿਆ। ਲੰਗਰ ਕੋਈ ਛੱਡਦੇ ਨਹੀਂ ਪਤੰਦਰ। ਲੰਗਰ ਸੈਂਟ ਜਿਹਾ ਕਿਹਨੇ ਲਾਇਆ? ਸਮੈਲ ਆਉਣ ਲੱਗੀ। ਤੂੰ ਲਾਇਆ? ਮੈਂ ਉਦੋਂ ਦੀ ਤਾਈ ਨਹੀਂ ਹੁਣ ਆਉਣ ਲੱਗੀ।
ਕੀ ਗੱਲ ਲੰਗਰ ਛਕਣਾ?
ਲੰਗਰ ਸਾਨੂੰ ਪਤਾ ਤੁਸੀਂ ਲੰਗਰਾਂ ਤੇ ਛੱਡਦੇ ਆ ਲੰਗਰ ਤੁਸੀਂ। ਕਿਉਂ ਰਿਸ਼ਤੇਦਾਰਾ? ਵਾਹ ਇਹ ਬਾਬੇ ਨੇ ਬਚਾਤਾ ਹੂੰ ਕੱਲ ਪਰਸੋਂ ਦਾ ਤੇ ਆ ਬਣ ਗਿਆ ਜੀ ਤਾਂ।
ਤੇ ਲੁਧਿਆਣੇ ਵਾਲੇ ਪਾਸਿਓਂ ਕੋਟ ਕੋਟਕਪੂਰਾ ਬਾਈਪਾਸ ਤੋਂ ਮੁੜ ਕੇ ਟੈਂਕ ਜਾ ਕੇ ਬਣਾਈ ਸੀ ਮੈਂ, ਤੇ ਆੜੀ ਇੱਥੇ ਬਾਅਦ ਚ ਲਾਈ ਆ।
ਲੋ ਮੇਰੇ ਵੀਰੋ, ਤੇ ਬਈ ਪਹੁੰਚ ਗਏ ਬਾਘੇ ਪੁਰਾਣੇ।
ਟਾਈਮ ਹੋ ਗਿਆ ਉਹ ਮੇਰੇ ਹਿਸਾਬ ਨਾਲ ਵੀ ਛੇ ਦਸ ਪੰਦਰਾਂ ਕੁ ਹੋ ਗਏ ਹੋਣਗੇ।
ਟਾਈਮ ਚੈੱਕ ਕਰ।
ਟਾਈਮ ਦੇਖੀ ਕਿੰਨਾ ਹੋ ਗਿਆ ਏ। ਤੇ ਧੁੰਦ ਬਹੁਤ ਪਈ ਜਾਂਦੀ ਆ ਤੇ ਠੰਡ ਬੜੀ ਆ। ਛੇ ਤਿੰਨ ਛੇ ਤਿੰਨ ਹੋ ਗਏ ਆ। ਤੇ ਆ ਇੱਥੇ ਪਤਾ ਨਹੀਂ ਕਿਆ ਗੱਲ ਹੋ ਗਈ, ਟ੍ਰੈਫਿਕ ਲੱਗਿਆ ਪਿਆ ਵਾ। ਗਾਂਹ ਕਰ, ਗਾਂਹ ਕਰ। ਇਹੋ ਜਿਹੇ ਬਸੂਏ, ਇਹੋ ਜਿਹੇ ਬਸੂਏ ਲੋਕ ਬਹੁਤ ਆ ਸਾਡੀ ਦੁਨੀਆ ਆ ਪੰਜਾਬ ਦੇ ਵਿੱਚ। ਵੀ ਤੂੰ ਇੱਧਰ ਵਾੜੀ ਜਾਂਦਾ ਵਿੱਚ, ਕਰ ਕਰ ਬਗਿਆ ਗਾਂਹ।
ਸਿੱਖ ਨੌਜਵਾਨਾਂ ਦੇ ਮੁਕਾਬਲੇ ਬਣਵਾ ਕੇ ਸ਼ਹੀਦ ਕਰਵਾਇਆ।
ਗਰੋਂ ਹੋ ਗਏ। ਚੱਲ ਫਿਰ ਘਰੇ ਲਾ ਲਾ, ਉੱਥੇ ਰੋਕ ਲਈ।
ਵਾਹ ਸਾਰਾ ਬਈ
ਕੈਂਪ ਰੋਕਿਆ ਨਾ ਉਹਦੇ ਬਾਅਦ
ਤੂੰ ਕਹਿੰਦਾ ਰੋਕ ਕੇ ਚੱਲੀ।
ਬੋਲੇ ਸੋ ਨਿਹਾਲ। ਲੋ ਬਈ ਪਹੁੰਚੇ ਬੰਦੇ ਪਿੰਡ ਤੇ।
ਹਾਂ ਵੀ
ਸਤਿ ਸ੍ਰੀ ਅਕਾਲ।
ਆਇਆ ਕਹਿਣਾ ਕਿ ਤਰ ਕੇ ਆਉਣਾ ਪਊਗਾ ਉਧਰੋਂ।
ਹਾਂ ਕਿਵੇਂ ਬੈੱਡ ਨਾ, ਬੈੱਡ ਬੈੱਡ ਕਿੱਥੇ ਕਾ ਕਮਰੇ ਜਾਂਦਾ ਟਰੈਕਟਰ ਬੈੱਡ ਕੋਲੇ ਅੰਦਰ।
ਸਾਲਾ ਤੂੰ ਕੰਧੋਲੀ ਕੋਲ ਲਾ। ਨਹੀਂ ਨਹੀਂ, ਕੰਧੋਲੀ ਕੋਲ ਹੀ ਲਾ ਆਂਦਾ ਇਹਨਾਂ
ਇਹ ਉਹਦਾ
ਉਹੀ ਤਾਂ ਗੱਲ ਆ।
ਅਬਾ ਇਹਦਾ ਟੋਟਾ ਤੇਰਾ ਆ ਦੇ ਦੇ।
ਹਾਂ ਇੱਥੇ ਰੱਖ ਦੇ ਚੁੱਪ ਕਰਕੇ, ਚੌਵੀ ਸੌ ਦੀ ਆ, ਟੋਟਾ ਨਹੀਂ ਹੁੰਦਾ, ਲੋਈ ਹੁੰਦੀ ਆ ਇਹ।
ਜਿਵੇਂ ਆਈ ਲੱਗੇ ਹੋਰ ਥਾਂ ਜਾ ਕੇ।
ਉੱਥੇ ਦਾ ਕਿਤੇ ਕਿਹਾ ਨਹੀਂ ਜਸੂ ਇੰਨੀ ਵਾਰ ਲੰਗਰ ਚ ਜਾਣਾ।
ਉਹ ਕਹਿੰਦਾ ਗੇਟ ਦੇ ਬਾਹਰ ਕਹਿੰਦਾ ਪੀਤਾ, ਉਹ ਕਹਿੰਦਾ ਗੇਟ ਦੇ ਬਾਹਰ ਉੱਥੇ ਕਿਹਾ ਨਾ ਬੋਲਦਾ ਨਹੀਂ।
ਨਹੀਂ ਕਹਿੰਦਾ ਕਾਲ ਕਹਿੰਦਾ ਨਹੀਂ ਭਾਈ ਬਲੌਗਰ ਸਾਹਿਬ ਮੇਰਾ ਮਫਲਰ ਦੇ ਦਿਓ।
ਚੰਗਾ ਕਹਿੰਦੀ
ਕਿਹੜਾ ਮਫਲਰ? ਓਹੋ ਜਾ ਭਰਾਵਾ, ਮੈਨੂੰ ਹੁਣ ਨਹਾਉਣਾ ਪੈਣਾ ਜਾ ਕੇ। ਹੈ ਸੜਿਆ ਵਾ ਮਫਲਰ ਦਿੱਤਾ ਮੈਨੂੰ। ਚੱਕ ਲੋ ਹੁਣ ਭਰਾਵਾ, ਚੱਕ ਲੋ।
ਰੁਕ ਜਾ ਮੈਂ ਆ ਗਿਆ।
ਸਤਿ ਸ੍ਰੀ ਅਕਾਲ। ਸੈੱਟ ਆ ਹੋ
ਲਿਆ ਚੱਲ ਫੜਾ ਲਿਆ।
ਓਏ ਇਹਦੀ, ਓਏ ਅਜੇ ਦੀ ਤਾਂ ਫੜਾ ਦੇ ਚੱਕ ਕੇ ਪੂਰਾ ਪੋਟੜ ਪੋਟੜ ਪੂਰਾ।
ਪਰ ਇਹ ਤਾਂ ਨਹੀਂ ਕਿ ਵੇਖ ਲਓ।
ਹੈ ਕਿਵੇਂ ਲੜੀ ਜਾਂਦੇ ਆ ਇਹ। ਓਹੋ ਰਿਸ਼ਤੇਦਾਰ ਜੀ ਆ ਜਾਓ ਜੀ, ਤੁਸੀਂ ਵੀ ਹੁਣ ਆ ਜਾਓ ਹੁਣ ਤੁਸੀਂ ਵੀ। ਕਿ ਹੁਣ ਓਏ ਓਏ ਕਿ ਹੁਣ ਘਰ ਤੱਕ ਐ ਫੁੱਲ ਵਿਛਾਈਏ ਜਾਂ ਮੈਟ ਵਿਛਾ ਕੇ ਲੈ ਕੇ ਜਾਈਏ। ਲੈ ਭੁੱਲ ਹੀ ਗਿਆ ਓਏ। ਓਏ ਪੰਜਾਂ ਦਿਨਾਂ ਦੀ ਆਪਦੇ ਮੁੰਡੇ ਨੂੰ ਭੁੱਲ ਗਿਆ।
ਓਏ ਆ ਕੀ ਹੋਈ ਜਾਂਦਾ ਓਏ? ਇੱਧਰ ਵੇਖੀ ਓਏ, ਚਾਨਣ ਵੇਖੀ।
ਕਿਹਦਾ ਡੈਡੀ ਆ ਇਹ? ਹਾਂ,
ਲੈ ਜਾ ਭਰਾਵਾ, ਲੈ ਜਾ, ਲੋਈ ਲੈ ਜਾ।
ਕਿਹਦਾ ਕਿਹਦਾ ਡੈਡੀ ਆ?
ਇਹਦਾ ਕਿੱਧਰ ਗਿਆ ਇਹਦਾ? ਮੈਂ ਉਹਦਾ ਕੀ ਕਰਨਾ ਇਹਦਾ।
ਅੱਛਾ, ਘਰ ਨੇ ਗਾਲਾਂ ਨਹੀਂ ਤੇ ਤੁਸੀਂ ਨਾਲ।
ਪਹੁੰਚੇ ਜੀ ਘਰੇ, ਪਹੁੰਚੇ, ਬੈੱਡ ਤੇ ਬਣਾਉਂਦੇ ਆ ਬੈੱਡ ਤੇ ਵਲੌਗ the and ਕਰਦੇ ਆ। ਬਸ ਆ ਰਹਿ ਗਿਆ ਨਸ਼ਾ। ਓਕੇ ਬਾਏ, ਟਾਟਾ, ਪਿਆਰ ਬਣਾਈ ਰੱਖੋ ਰੋਜ਼ ਦੀ ਤਰ੍ਹਾਂ।